ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸੰਧੂਏ, ਜ਼ਿਲ੍ਹਾ ਬਰਨਾਲਾ। ਬਾਈ ਦੀਆਂ ਵੀਡੀਓ ਆਪਾਂ ਪਹਿਲਾਂ ਵੀ ਪਾਈਆਂ, ਪਾਉਂਦੇ ਰਹਿੰਦੇ ਆ। ਬਾਈ ਕੋਲ ਵੱਛੀਆਂ ਹੁੰਦੀਆਂ ਜੀ ਜ਼ਿਆਦਾਤਰ। ਬਾਕੀ ਆ ਬਾਈ ਦਾ ਬੋਰਡ ਆ, ਸੰਧੂ ਡੇਅਰੀ ਫਾਰਮ, ਠੀਕ ਹੈ ਜੀ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਆ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਹੈ ਜੀ, ਨੰਬਰ ਦੱਸੋ ਭਰਾ ਆਪਣਾ।
62802 18644 ਜੀ।
ਠੀਕ ਹੈ ਜੀ, ਕਿੰਨੇ ਨਗ ਵੀਰੇ ਵਿਕਾਊ ਆਪਣੇ ਕੋਲ ਅੱਜ?
ਆਪਣੇ ਕੋਲੇ ਵੀਰੇ ਅੱਜ ਸੱਤ ਨਗ ਆ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਆ ਪਹਿਲੇ ਨਗ ਤੋਂ ਦੱਸੋ ਜੀ, ਕੀ ਇਹਦੀ ਡਿਟੇਲ ਜਾਣਕਾਰੀ।
ਇਹ ਬਾਈ 13 ਤੋਂ 14 ਮਹੀਨੇ ਦੀ ਉਮਰ ਆ ਵੱਛੀ ਦੀ।
ਠੀਕ ਹੈ ਜੀ।
ਫੁੱਲ ਕੁਆਲਿਟੀ ਹੈਗੀ।
ਠੀਕ ਹੈ ਜੀ।
ਦੇਖ ਲਓ ਜੀ।
ਠੀਕ ਹੈ ਜੀ, ਫੇਸ ਕੁਆਲਿਟੀ।
ਬਾਰਡ ਵਾਈਡ ਦੇ ਬੁੱਲ ਦੀ ਹੈਗੀ ਵੱਛੀ।
ਠੀਕ ਹੈ ਜੀ।
ਹਾਂਜੀ, ਇਧਰ ਦੇਖੋ ਜੀ।
ਠੀਕ ਹੈ ਜੀ, ਠੀਕ ਹੈ।
ਕੁਆਲਿਟੀ ਪੂਰੀ ਟੌਪ ਆ ਵੱਛੀ ਦੀ।
ਠੀਕ ਹੈ ਜੀ।
ਸੋਹਣੀ ਥਣ ਝੋਲੀ ਦੇ ਥੱਲੇ ਵੱਛੀ ਦੇ।
ਠੀਕ ਹੈ ਜੀ।
ਤੇ ਟੀਕੇ ਤੇ ਤਿਆਰ ਆ ਜਮਾ।
ਠੀਕ ਹੈ ਜੀ।
ਹਾਂਜੀ।
ਆਹ ਦੇਖ ਸਕਦੇ ਭਰਾ, ਠੀਕ ਹੈ ਜੀ, ਥਣ ਥੁਣ ਜੀ, ਠੀਕ ਹੈ ਜੀ, ਫੇਸ ਕੁਆਲਿਟੀ। ਇਹਦਾ ਭਰਾ ਰੇਟ ਕੀ ਹੈ ਜੀ?
ਰੇਟ ਇਹਦਾ ਬਾਈ 35,000 ਰੁਪਏ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਕੱਦ ਕੁੱਦ ਕਰਮਾਂ ਵਾਲੇ ਦਾ ਸੋਹਣਾ ਜੀ। ਠੀਕ ਹੈ ਜੀ। ਹਾਂਜੀ, 2 ਨੰਬਰ ਵਾਲੀ ਦੱਸੋ ਜੀ।
ਇਹ ABS striker ਬੁੱਲ ਦੀ ਵੱਛੀ ਹੈ ਬਾਈ।
ਠੀਕ ਹੈ ਜੀ।
13 ਕੁ ਮੰਥ ਦੀ ਉਮਰ ਆ, ਹਾਈਟ ਲੈਂਥ ਫੁੱਲ ਆ।
ਠੀਕ ਹੈ ਜੀ।
ਥਣ ਚਾਰ ਹੀ ਆ ਨਿਖੜਵੇਂ, ਫੋਟ ਭੋਰਾ ਵੀ ਨਹੀਂ ਕੋਈ।
ਠੀਕ ਹੈ ਜੀ।
ਪੂਰੀ ਪੱਧਰ ਪੁੱਧਰ ਹੈਗੀ, ਚੰਗੀ ਆ, ਚੰਗਾ ਮਿਲਕ ਰਿਕਾਰਡ ਆ ਵੱਛੀਆਂ ਦਾ, 32 ਤੋਂ 35 36 ਕਿਲੋ ਤੱਕ ਦਾ ਰਿਕਾਰਡ ਹੈ ਇਹਨਾਂ ਦਾ।
ਠੀਕ ਹੈ ਜੀ।
ਇਹਦਾ ਰੇਟ 32,000 ਹੈ ਜੀ।
ਇਹਦਾ 32,000 ਹੈ ਜੀ।
ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, 3 ਨੰਬਰ ਵਾਲੀ ਦੱਸੋ ਜੀ।
ਇਹਦੀ ਵੀ ਹੈਗੀ 13, 12.5 13 ਮਹੀਨੇ ਦੀ ਉਮਰ।
ਠੀਕ ਹੈ ਜੀ।
ਤੇ ABS brute ਬੁੱਲ ਦੀ ਵੱਛੀ ਹੈ ਜੀ ਇਹ।
ਠੀਕ ਹੈ ਜੀ।
ਤੇ ਥਣ ਝੋਲੀ ਦੀ ਸਾਫ ਆ, ਥਣ ਚਾਰ ਆ ਬਾਈ ਇਹਦੇ।
ਠੀਕ ਹੈ ਜੀ।
ਤੇ ਕੱਦ ਕੁੱਦ ਚੰਗਾ ਹੈਗਾ।
ਠੀਕ ਹੈ ਜੀ।
ਇਹਦਾ ਮੁੱਲ ਵੀ 32,000 ਰੁਪਏ ਜੀ, ਮਾਣ ਤਾਨ ਕਰ ਦਿਆਂਗੇ ਜ਼ਰੂਰ ਇਹਦੇ ਚੋਂ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, 3 ਨੰਬਰ।
ਆ 4 ਨੰਬਰ ਆਈ ਆਪਣੀ ਵੱਛੀ ਹਾਂਜੀ ਬਾਈ।
4 ਨੰਬਰ, ਸੌਰੀ ਸਰ। ਹਾਂਜੀ।
ਇਹ ਵਿਸਕੌਨਸਨ ਦੀ ਵੱਛੀ ਹੈ ABS ਦੀ, ਥਣ ਝੋਲੀ ਦੀ ਸਾਫ, ਵਲ ਢਿੱਲਾਂ ਬਹੁਤ ਨੇਗੀਆਂ।
ਠੀਕ ਹੈ ਜੀ।
ਸੋਹਣੀ ਹਾਈਟ ਹੈਗੀ।
ਠੀਕ
ਤੇ 12 ਕੁ ਮਹੀਨੇ ਦੀ ਉਮਰ ਹੈਗੀ ਬਾਈ ਇਹਦੀ।
ਠੀਕ ਹੈ ਜੀ।
ਤੇ ਚੰਗੇ ਰਿਕਾਰਡ ਦੀ ਹੈਗੀ ਵੱਛੀ।
ਹਾਂਜੀ ਹਾਂਜੀ।
ਇਹਦਾ ਰੇਟ 30,000 ਰੁਪਏ ਜੀ।
ਠੀਕ ਹੈ ਜੀ ਬਾਈ।
ਮਾਣ ਤਾਨ ਕਰਾਂਗੇ ਜ਼ਰੂਰ।
ਠੀਕ ਹੈ ਜੀ, ਠੀਕ।
ਹਾਂਜੀ।
ਹਾਂਜੀ, 5 ਨੰਬਰ।
ਇਹ ਅੱਗੇ ਹੈਗੀ ਜੀ ਗ੍ਰਿਫ ਬੁੱਲ ਦੀ ਵੱਛੀ ਵਾਰਡ ਵਾਈਡ ਦੀ।
ਠੀਕ ਹੈ ਜੀ।
ਹਾਂਜੀ, ਤੇ ਇਹਦੀ ਉਮਰ ਹੈਗੀ ਜਿਹੜੀ 11 ਕੁ ਮਹੀਨੇ ਹੈਗੀ।
ਠੀਕ ਹੈ।
ਥਣ ਝੋਲੀ ਦੀ ਸਾਫ ਆ, ਥਣ ਚਾਰ ਹੀ ਆ ਨਿਖੜਵੇਂ, ਝੋਲੀ ਝੋਲੀ ਬਹੁਤ ਚੰਗੀ ਹੈਗੀ।
ਠੀਕ ਹੈ ਜੀ।
ਇਹਦਾ ਰੇਟ ਬਾਈ 30,000 ਰੁਪਏ ਜੀ, ਆਪਾਂ 28,000 ਦੀ ਦੇਵਾਂਗੇ ਜੀ। ਯੈਸ ਨੋ।
ਠੀਕ ਹੈ ਜੀ।
ਮਾਣ ਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਅੱਗੇ ਹੈਗਾ ਬਾਈ ਡਾਇਮੰਡ ਪੀਸ।
ਠੀਕ ਹੈ ਜੀ।
ਵਾਈਟ ਕਲਰ ਦੀ ਚਾਰਮ ਬੁੱਲ ਦੀ ਵੱਛੀ ਹੈ ABS ਦੀ।
ਹਾਂਜੀ ਹਾਂਜੀ।
ਸੋਹਣੀ ਥਣ ਝੋਲੀ ਹੈ, ਥਣ ਚਾਰ ਆ ਨਿਖੜਵੇਂ ਗੈਪ ਤੇ।
ਠੀਕ ਹੈ ਜੀ।
ਫੋਟ ਸ਼ਾਂਕ ਭੂਰਾ ਵੀ ਹੈ ਨਹੀਂ ਬਾਈ ਇਹਦੇ।
ਠੀਕ ਹੈ ਜੀ।
ਥਣ ਦੇਖ ਲਓ ਜੀ।
ਦੇਖ ਸਕਦੇ ਭਰਾ, ਥਣ ਚਾਰ ਨਿਖੜਵੇਂ ਆ। ਹਾਂਜੀ ਬਾਈ, ਇਹਦਾ ਰੇਟ ਕੀ ਹੈ ਜੀ?
ਇਹਦਾ ਰੇਟ ਸਿੰਗਲ ਦਾ 40,000 ਰੁਪਏ ਜੀ।
40,000 ਰੁਪਏ ਭਰਾ ਰੇਟ ਇਹਦਾ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਹਾਂਜੀ, 7 ਨੰਬਰ।
ਅੱਗੇ ਬਾਈ ਆ 7 ਨੰਬਰ ਤੇ ਆ ਗਈ।
ਹਾਂਜੀ ਹਾਂਜੀ।
ਇਹ ਵੀ ਵਰਲਡ ਵਾਈਡ ਦੇ ਗ੍ਰਿਫ ਬੋਲ ਦੀ ਹੈਗੀ ਵੱਛੀ।
ਠੀਕ ਹੈ ਜੀ।
ਇਹਦਾ ਫੇਸ ਦੇਖ ਲਓ, ਇਹਦੀ ਕੁਆਲਿਟੀ ਦੇਖ ਲਓ।
ਠੀਕ ਹੈ ਜੀ।
ਸੋਹਣੀ ਹਾਈਟ ਲੈਂਥ ਹੈਗੀ।
ਠੀਕ ਹੈ ਜੀ।
10 ਕੁ ਮੰਥ ਵੱਛੀ ਦੀ ਉਮਰ ਹੈਗੀ। ਥਣ ਚਾਰ ਨਿਖੜਵੇਂ, ਫੋੜ ਛਾਂਗ ਭੋਰਾ ਵੀ ਨਹੀਂ, ਪੱਧਰ ਪੁੱਧਰ ਬਹੁਤ ਹੈਗੀ ਵੱਛੀ।
ਠੀਕ। ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਹੈ ਵੀਰੇ?
ਇਹਦਾ 28,000 ਰੁਪਿਆ ਜੀ।
ਠੀਕ ਹੈ।
ਮਾਣ ਤਾਨ ਹੋ ਜਾਊਗਾ ਜ਼ਰੂਰ।
ਠੀਕ ਹੈ ਜੀ।
ਤੇ ਜੇ ਕੋਈ ਬਾਈ ਇਕੱਠੀਆਂ ਲਊਗਾ ਦੜਾ, ਤਾਂ ਆਪਾਂ 30,000 ਰੁਪਿਆ ਐਵਰੇਜ ਰੇਟ ਦੜੇ ਦੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਤਾਂ 100 ਕਿਲੋਮੀਟਰ ਦੀ ਪਹੁੰਚ ਫ੍ਰੀ ਕਰ ਦਾਂਗੇ ਦੜੇ ਦੀ।
ਠੀਕ ਹੈ ਜੀ। ਲਓ ਜੀ, ਬਾਈ ਜੀ ਨੇ ਪਹੁੰਚ।
ਮੰਨ ਲਓ ਪੂਰੇ ਦਾ ਪੂਰਾ ਲੋਟ ਆ ਜਿਹੜਾ ਐਵਰੇਜ ਰੇਟ 30,000 ਚ ਦੇ ਦਾਂਗੇ, ਪਹੁੰਚ ਫ੍ਰੀ ਕਰ ਦਿਆਂਗੇ 100 ਕਿਲੋਮੀਟਰ ਤੱਕ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਜੀ ਪਹੁੰਚ ਬਾਈ ਜੀ ਕਹਿੰਦਾ ਫ੍ਰੀ ਕਰ ਦਾਂਗੇ ਜੇ ਸਾਰੀਆਂ ਬੱਸੀਆਂ ਲਿਆਉਂਗੇ। ਗਿਫਟ ਹੀ ਕਰਤਾ ਬਾਈ ਜੀ ਨੇ। ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। ਓਕੇ।